ਕਾਲਾ ਹੋ ਚੁੱਕਾ ਹੈ। ਜਨਮਾਂ ਜਨਮਾਂਤਰਾਂ ਦੀ ਮੈਲ ਇਸ ਮਨ ਨੂੰ ਲੱਗੀ ਹੋਈ ਹੈ। ਆਪਾਂ ਕਵਾਂਗੇ ਜੀ ਪਰਿਪੂਰਨ ਪਰਮੇਸ਼ਰ ਦਾ ਨਾਮ ਟਿਕਦਾ ਕਿਉਂ ਨਹੀਂ, ਨਾਮ ਮਨ ਦੇ ਹਿਰਦੇ ਦੇ ਵਿੱਚ ਵਸਦਾ ਕਿਉਂ ਨਹੀਂ? ਤੇ ਭਾਈ ਗੁਰਦਾਸ ਜੀ ਦੀ ਬਾਣੀ ਨੂੰ ਪੜ੍ਹੀਏ, bhagat Ravidas ji ਨੇ ਬੜੀ ਸੁੰਦਰ ਉਦਾਹਰਨ ਦਿੱਤੀ ਆਪਣੇ ਜੀਵਨ ਦੇ ਅੰਦਰ। Bhagat Ravidas ji ਦੇ ਪਾਸ ਕੋਈ ਨੌਜਵਾਨ ਆਇਆ ਤੇ ਉਸ ਨੌਜਵਾਨ ਨੇ ਨਾ bhagat Ravidas ji ਨੂੰ ਸਵਾਲ ਕਰਨਾ ਕਰਨਾ ਕਿ ਐ ਭਗਤ ਜੀ, ਮੈਨੂੰ ਜੀਵਨ ਜਾਚ ਸਿਖਲਾ ਦਿਓ, ਇੱਕ ਕਿਰਪਾ ਕਰੋ, ਆਪ ਨਾਮ ਬੰਦਗੀ ਵਾਲੇ ਹੋ, ਪਰਿਪੂਰਨ ਪਰਮੇਸ਼ਰ ਦੇ ਨਾਮ ਦੇ ਨਾਲ ਜੁੜੇ ਹੋਏ ਹੋ, ਤੁਹਾਡੀ ਬਿਰਤੀ ਪਰਮਾਤਮਾ ਦੇ ਨਾਲ ਜੁੜੀ ਹੈ, ਇੱਕ ਕਿਰਪਾ ਕਰ ਦਿਓ, ਇਸ ਹਿਰਦੇ ਦੇ ਵਿੱਚ ਨਾਮ ਕਿਵੇਂ ਵਸ ਸਕਦਾ ਹੈ, ਇਸ ਹਿਰਦੇ ਦੇ ਵਿੱਚ ਨਾਮ ਕਿਵੇਂ ਟਿਕੇਗਾ? Bhagat Ravidas ji ਕਹਿਣ ਲੱਗੇ ਕੋਈ ਬਾਤ ਨਹੀਂ, ਕੋਈ ਦਿਨ ਆਏਗਾ, ਕੋਈ ਸਮਾਂ ਬਣੇਗਾ, ਆਪ ਜੀ ਨੂੰ ਦੱਸ ਦੇਵਾਂਗੇ। ਰੋਜ਼ਾਨਾ ਉਸ ਬੱਚੇ ਨੇ, ਨੌਜਵਾਨ ਨੇ ਦੁੱਧ ਲੈ ਕੇ ਆਉਣਾ। ਇੱਕ ਦਿਨ ਉਹ ਦੁੱਧ ਲੈ ਕੇ ਆਇਆ ਤੇ bhagat Ravidas ji ਨੂੰ ਕਹਿਣ ਲੱਗੇ, ਭਗਤ ਜੀ ਦੁੱਧ ਪਵਾ ਲਓ। ਤੇ ਭਗਤ ਜੀ ਨੇ ਕਿਹਾ, ਅੰਦਰ ਜਾ ਕੇ ਮੇਰੀ ਕੁਟੀਆ ਦੇ ਵਿੱਚ ਉਸ ਖੱਪਰ ਦੇ ਵਿੱਚ ਦੁੱਧ ਪਾ ਦੇ। ਉਹ ਨੌਜਵਾਨ ਅੰਦਰ ਗਿਆ, ਅੰਦਰ ਜਾ ਕੇ ਕੀ ਵੇਖਿਆ, ਉਹ ਖੱਪਰ, ਜਿਸ ਖੱਪਰ ਦੇ ਵਿੱਚ, ਜਿਸ ਉਹ ਚਮੜੇ ਦੇ ਬਣੇ ਹੋਏ ਬਰਤਨ ਦੇ ਵਿੱਚ ਪਾਣੀ ਪਿਆ ਸੀ ਤੇ bhagat Ravidas ji ਉਹਦੇ ਵਿੱਚ ਚੰਮ ਭਿਉਂ ਭਿਉਂ ਕੇ ਜੁੱਤੀਆਂ ਨੂੰ ਗੰਢਦੇ ਸਨ। ਨੌਜਵਾਨ ਨੇ ਕਿਹਾ, ਭਗਤ ਜੀ ਦੁੱਧ ਕਿਸ ਚੀਜ਼ 'ਚ ਪਾਣਾ ਹੈ, ਕਿਸ ਵਸਤੂ 'ਚ ਪਾਣਾ ਹੈ? ਤੇ bhagat Ravidas ji ਕਹਿਣ ਲੱਗੇ, ਆ ਅੰਦਰ ਜਿਹੜਾ ਖੱਪਰ ਪਿਆ ਹੋਇਆ ਹੈ, ਅੰਦਰ ਜਿਹੜਾ ਚਮੜੇ ਦਾ ਬਰਤਨ ਪਿਆ, ਇਸ ਵਿੱਚ ਪਾ ਦਿਓ। ਤੇ ਨੌਜਵਾਨ ਨੇ ਕਿਹਾ, ਭਗਤ ਜੀ ਇਸ ਵਿੱਚ ਦੁੱਧ ਪਾਉਣ ਦੇ ਨਾਲ ਬੜਾ ਵਡਮੁੱਲਾ ਦੁੱਧ ਜਿਹੜਾ ਹੈ ਉਹ ਖਰਾਬ ਹੋ ਜਾਏਗਾ, ਇਹਦੇ ਵਿੱਚ ਤਾਂ ਦੁੱਧ ਨੇ ਰਹਿਣਾ ਹੀ ਨਹੀਂ, ਫਟ ਜਾਣਾ ਹੈ। ਤੇ bhagat Ravidas ji ਕਹਿਣ ਲੱਗੇ, ਤੂੰ ਸਵਾਲ ਕਰਦਾ ਹੈ, ਤੂੰ ਪੁੱਛਦਾ ਹੈ ਕਿ ਪਰਮਾਤਮਾ ਦਾ ਨਾਮ ਹਿਰਦੇ ਦੇ ਵਿੱਚ ਕਿਉਂ ਨਹੀਂ ਟਿਕਦਾ, ਤੇ ਤੇਰੇ ਸਵਾਲ ਦਾ ਜਵਾਬ ਵੀ ਇਹ ਹੈ, ਇਹ ਤਾਂ ਚਾਰ ਟਕਿਆਂ ਦਾ ਦੁੱਧ ਇਸ ਬਰਤਨ ਦੇ ਵਿੱਚ, ਇਸ ਚਮੜੇ ਦੇ ਭਾਂਡੇ ਦੇ ਵਿੱਚ ਪਾਉਣ ਨੂੰ ਤਿਆਰ ਨਹੀਂ। ਪਰਮਾਤਮਾ ਦਾ ਨਾਮ ਤਾਂ ਅੱਤ ਦਾ ਵਡਮੁੱਲਾ ਹੈ। ਤੂੰ ਪੁੱਛਦਾ ਹੈ ਕਿ ਹਿਰਦੇ ਦੇ ਵਿੱਚ ਕਿਉਂ ਨਹੀਂ ਟਿਕਦਾ? ਇਹਦੇ ਵਿੱਚ ਕਿਤਨਾ ਕੂੜਾ ਕਰਕਟ ਭਰਿਆ ਹੋਇਆ ਹੈ, ਇਹਦੇ ਵਿੱਚ ਕਿਤਨੇ ਪਾਪ ਭਰੇ ਹੋਏ ਨੇ। ਪਾਤਸ਼ਾਹ ਦੀ ਬਾਣੀ ਦੇ ਅੰਦਰ ਸਮਝਾਇਆ ਪਾਤਸ਼ਾਹ ਨੇ, ਮਨ ਹੱਛਾ ਤਨ ਹੱਛਾ ਹੋਏ। ਪਾਤਸ਼ਾਹ ਕਹਿਣ ਲੱਗੇ, ਯਾਦ ਰੱਖ, bhagat Ravidas ji ਨੇ ਸਮਝਾਇਆ, ਇਹ ਤਾਂ ਚਾਰ ਟਕਿਆਂ ਦਾ ਦੁੱਧ ਹੈ ਤੇ ਪਰਮਾਤਮਾ ਦਾ ਨਾਮ ਤਾਂ ਅੱਤ ਦਾ ਵਡਮੁੱਲਾ ਹੈ। ਉਹ ਇਸ ਕੂੜਾ ਕਰਕਟ ਜੈਲਸ ਹੀਣਤਾ ਭਰੇ ਇਸ ਮਨ ਦੇ ਵਿੱਚ ਕਿਵੇਂ ਟਿਕ ਸਕਦਾ ਹੈ? ਭਗਤ ਜੀ, ਕੀ ਕੀਤਾ ਜਾਏ? ਕਹਿਣ ਲੱਗੇ, ਇਸ ਬਰਤਨ ਨੂੰ, ਜਿਵੇਂ ਇਸ ਬਰਤਨ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇਹਦੇ 'ਚ ਦੁੱਧ ਪਾਇਆ ਜਾਏ ਤੇ ਦੁੱਧ ਰਹੇਗਾ, ਇਸੇ ਪ੍ਰਕਾਰ ਜੇ ਪਰਮਾਤਮਾ ਦੇ ਨਾਮ ਦੀ ਗੱਲ ਕਰਦੇ ਹੋ, ਪਰਮਾਤਮਾ ਦਾ ਨਾਮ ਉਤਨੀ ਦੇਰ ਤੱਕ ਹਿਰਦੇ ਵਿੱਚ ਨਹੀਂ ਟਿਕ ਸਕਦਾ ਜਿਤਨੀ ਦੇਰ ਤੱਕ ਮਨ ਰੂਪੀ ਭਾਂਡਾ ਜਿਹੜਾ ਹੈ ਉਹ ਹੱਛਾ ਨਹੀਂ ਹੋ ਸਕਦਾ। ਜਿਤਨੀ ਦੇਰ ਤੱਕ ਹਿਰਦਾ ਹੱਛਾ ਨਹੀਂ, ਸਾਫ਼ ਨਹੀਂ, ਉਤਨੀ ਦੇਰ ਤੱਕ ਪਰਮਾਤਮਾ ਦਾ ਨਾਮ ਨਹੀਂ। ਤੇ ਸੂਹੀ ਰਾਗ ਅੰਦਰ ਗੁਰੂ ਨਾਨਕ ਪਾਤਸ਼ਾਹ ਸਾਹਿਬ ਜੀ ਨੇ ਮਹਿਰਾਮਤ ਕੀਤੀ, ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤਿ ਮਲੀਨ ਧੋਤਾ ਹੱਛਾ ਨਾ ਹੋਇਸੀ। ਬਾਹਰ ਧੋਤੀ ਤੁੰਬੜੀ ਅੰਦਰ ਵਿਛ ਨਕੋਰ। ਪਾਤਸ਼ਾਹ ਕਹਿਣ ਲੱਗੇ ਕਿ ਬਾਹਰ ਧੋਤੀ ਤੁੰਬੜੀ, ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਉਹੀ ਭਾਂਡਾ ਹੱਛਾ ਹੈ, ਉਹੀ ਹਿਰਦਾ ਹੱਛਾ ਹੈ, ਉਹ ਹਿਰਦਾ ਚੰਗਾ ਹੈ ਜਿਹਦਾ ਜਿਹੜਾ ਹਿਰਦਾ ਸਾਫ਼ ਹੈ। ਜੋ ਤਿਸ ਭਾਵਸੀ, ਜੋ ਹਿਰਦਾ ਉਸ ਪਰਿਪੂਰਨ ਪਰਮੇਸ਼ਰ ਨੂੰ ਚੰਗਾ ਲੱਗਦਾ ਹੈ। ਭਾਂਡਾ ਅਤਿ ਮਲੀਨ ਧੋਤਾ ਹੱਛਾ ਨਾ ਹੋਇਸੀ। ਭਾਂਡਾ ਤੇ ਅੰਦਰੋਂ ਮੈਲਾ ਹੈ, ਇਹਨੂੰ ਬਾਹਰੋਂ ਧੋਣ ਦੀ ਕੋਸ਼ਿਸ਼ ਨਾ ਕਰੋ। ਬਾਹਰੋਂ ਧੋਣ ਦੇ ਨਾਲ ਦੁਨਿਆਵੀ ਲੋਕ ਕਹਿ ਸਕਦੇ ਨੇ ਕਿ ਭਾਂਡਾ ਵੇਖੋ ਜੀ ਬਾਹਰੋਂ ਕਿੰਨਾ ਲਿਸ਼ਕਦਾਰ ਹੈ, ਕਿਤਨਾ ਸੁਚੱਜੇ ਢੰਗ ਦੇ ਨਾਲ ਇਸ ਬਰਤਨ ਨੂੰ ਮਾਂਜਿਆ ਗਿਆ, ਪਰ ਲੋਕ ਜਦੋਂ ਅੰਦਰ ਝਾਤੀ ਮਾਰਨਗੇ, ਅੰਦਰ ਝਾਤੀ ਮਾਰ ਕੇ ਕਹਿਣਗੇ, ਵੇਖੋ ਬਾਹਰੋਂ ਤੇ ਬੜਾ ਸੋਹਣਾ ਹੈ, ਪਰ ਅੰਦਰ ਤਾਂ ਇਹਦੇ ਕਾਲਖ ਭਰੀ ਹੋਈ ਹੈ। ਇਸੇ ਪ੍ਰਕਾਰ ਪਾਤਸ਼ਾਹ ਨੇ ਸਮਝਾਇਆ, ਕਹਿਣ ਲੱਗੇ ਬਾਹਰੀ ਇਸ਼ਨਾਨ ਦੀ ਭਾਵੇਂ ਆਪਾਂ ਗੱਲ ਕਰ ਲਈਏ ਕਿ ਜਿਤਨੀ ਦੇਰ ਤੱਕ ਅੰਦਰੋਂ ਹੱਛਾ ਨਹੀਂ ਹੁੰਦਾ, ਅੰਦਰੋਂ ਸਾਫ਼ ਨਹੀਂ ਹੁੰਦਾ, ਇਹ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਟਿਕ ਸਕਦਾ।
ਕਹਿਣ ਕਹਿਣ ਲੱਗੇ, ਜਨਮ ਜਨਮ ਕਿਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਖੰਨਲੀ ਧੋਤੀ ਉਜਲੀ ਨਾ ਹੋਵਈ, ਜੇ ਸੋ ਧੋਵਣ ਪਾਹੋ, ਸਾਧ ਭਲੇ ਅਨਨਾਤਿਆਂ, ਚੋਰ ਸੇ ਚੋਰਾਂ ਚੋਰ। ਪਾਤਸ਼ਾਹ ਨੇ ਸਮਝਾਇਆ, ਕਹਿਣ ਲੱਗੇ ਗੁਰੂ ਨੇ ਕਿਰਪਾ ਕੀਤੀ, ਰਤਨਾ ਵਰਗਾ ਨਾਮ ਹਿਰਦੇ ਦੇ ਵਿੱਚ ਵਸਿਆ, ਗੁਰੂ ਨੇ ਆਪਣਾ ਹੱਥ ਮੇਰੇ ਸੀਸ ਤੇ ਧਰ ਦਿੱਤਾ ਹੈ। ਜਨਮ ਜਨਮ ਕੇ ਕਿਲਬਿਖ ਦੁੱਖ ਉਤਰੇ।